ਚੋਰੀ ਕਰਨ ਦੇ ਕਈ ਤਰੀਕੇ ਤੁਸੀਂ ਦੇਖੇ ਹੋਣਗੇ ਕਈ ਥਾਵਾਂ ਤੇ ਤੁਸੀਂ ਲੋਕਾਂ ਨੂੰ ਤਾਲੇ ਤੋੜ ਕੇ ਅਤੇ ਕਈ ਥਾਵਾਂ ਤੇ ਦਰਵਾਜ਼ੇ ਤੋੜ ਕੇ ਚੋਰੀ ਕਰਦੇ ਵੇਖਿਆ ਹੋਵੇਗਾ ਇਹ ਤੁਸੀਂ ਕਦੇ ਦੇਖਿਆ ਹੈ ਕਿ ATM ਦੇ ਵਿੱਚੋਂ ਚੋਰੀ ਕਰਨ ਹੈ ਚੋਰ ATM ਮਸ਼ੀਨ ਹੀ ਪੁੱਟ ਕੇ ਲੈ ਗਏ ਹੋਣ ਅਜਿਹਾ ਇੱਕ ਮਾਮਲਾ ਤੁਹਾਨੂੰ ਹੁਣ ਦੱਸਣ ਲੱਗਿਆ ਜਲਦੀ ਕਿ ਵੀਡੀਓ ਵੀ ਸਾਹਮਣੇ ਆਈ ਹੈ ਜਿੱਥੇ ਚੋਰਾਂ ਨੇ ਰੇਨ ਕੋਟ ਪਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਇਸ ਵਾਰ ਦਾਤ ਨੂੰ ਅੰਜਾਮ ਦੇਣ ਦੇ ਲਈ ਚੋਰਾਂ ਨੇ ਇੱਕ ਮੋਟੀ ਰੱਸੀ ਦਾਤੇ ਇੱਕ ਕਾਰ ਦਾ ਸਹਾਰਾ ਲਿਆ ਤਾਂ ਸਭ ਤੋਂ ਪਹਿਲਾਂ ਚੋਰ ਰੱਸੀ ਦੇ ਨਾਲ ਏਟੀਐਮ ਦੇ ਵਿੱਚ ਦਾਖਲ ਹੁੰਦੇ ਨੇ ਫਿਰ ਏਟੀਐਮ ਨੂੰ ਮੋਟੀ ਰੱਸੀ ਦੇ ਨਾਲ ਬੰਨ੍ਹ ਦਿੰਦੇ ਨੇ ਅਤੇ ਕਾਰ ਦੀ ਮਦਦ ਦੇ ਨਾਲ ਰੱਸੀ ਨੂੰ ਖਿੱਚਦੇ ਹਨ ਪਰ ਪਹਿਲੀ ਕੋਸ਼ਿਸ਼ ਦੇ ਵਿੱਚ ਸਫਲ ਨਹੀਂ ਹੁੰਦੇ ਹਾਲਾਂਕਿ ਕਈ ਵਾਰ ਅਜਿਹਾ ਕਰਨ ਨਾਲ ਏਟੀਐਮ ਦੋ ਹਿੱਸਿਆਂ ਦੇ ਵਿੱਚ ਵੀ ਓਖੜ ਜਾਂਦਾ ਹੈ ਇਸ ਤੋਂ ਬਾਅਦ ਚੋਰਾ ਨੇ ਏਟੀਐਮ ਨੂੰ ਕਾਰਡ ਦੇ ਵਿੱਚ ਰੱਖ ਦਿੱਤਾ ਅਤੇ ਫਰਾਰ ਹੋ ਗਿਆ ਸਾਰੀ ਘਟਨਾ ਏਟੀਐਮ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਗਈ ਹੈ ਜਿਸ ਦੀ ਕੀ ਤਸਵੀਰਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਵੀ ਖੂਬ ਵਾਇਰਲ ਹੋ ਰਹੀਆਂ ਨੇ ਇੰਨਾ ਸਾਤੇ ਚੋਰਾਂ ਦਾ ਦਿਮਾਗ ਤੁਸੀਂ ਦੇਖ ਹੀ ਸਕਦੇ ਹੋ ਇਹਨਾਂ ਨੇ ਤਾਂ ਫਿਲਮਾਂ ਦੇ ਸੀਨ ਨੂੰ ਵੀ ਫੇਰ ਕਰ ਦਿੱਤਾ ਤਾਂ ਤਾਂ ਦੇਖੋ ਕਿਵੇਂ ਮੋਟੀ ਰੱਸੀ ਦੇ ਨਾਲ ਇਹ ਏਟੀਐਮ ਮਸ਼ੀਨ ਨੂੰ ਕਾਰ ਦੀ ਮਦਦ ਦੇ ਨਾਲ ਖਿੱਚਦੇ ਨੇ ਅਤੇ ਫਿਰ ਏਟੀਐਮ ਮਸ਼ੀਨ ਨੂੰ ਕਾਰ ਦੇ ਵਿੱਚ ਰੱਖ ਕੇ ਰਵੋ ਚੱਕਰ ਹੋ ਜਾਂਦੇ ਨੇ ਦੱਸ ਦਈਏ ਕਿ ਇਹ ਛੱਤੀਸਗੜ੍ਹ ਦਾ ਮਾਮਲਾ ਹੈ ਛੱਤੀਸਗੜ੍ਹ ਦੇ ਇਹ ਵੀਰ ਤੋਂ ਜੋ ਕਿ ਮਾਮਲਾ ਸਾਹਮਣੇ ਆਇਆ ਹੈ ਤੁਹਾਨੂੰ ਦੱਸ ਦਈਏ ਕਿ ਇਸ ਏਟੀਐਮ ਮਸ਼ੀਨ ਦੇ ਵਿੱਚ 21 ਲੱਖ ਰੁਪਏ ਜੋ ਕਿ ਰੱਖੇ ਹੋਏ ਸੀ ਕਿ ਲੱਖ ਰੁਪਏ ਦੇ ਨੋਟਾਂ ਦੇ ਨਾਲ ਇਹ ਏਟੀਐਮ ਮਸ਼ੀਨ ਭਰਿਆ ਹੋਇਆ ਸੀ ਜਿਸ ਨੂੰ ਕਿ ਜੜੋਂ ਫੁੱਟ ਕੇ ਹੀ ਇਹ ਚੋਰ ਆਪਣੇ ਨਾਲ ਲੈ ਗਏ